ਮੇਰਾ ਮੇਰਾ ਨਾਮ ਮਨਦੀਪ ਸਿੰਘ, ਸਨ of Sardar Rajinder Singh, ਪਿੰਡ ਮਾਹਲਾਂ ਦੇ ਵਾਸੀ ਹਾਂ ਅਸੀਂ ਜੱਦੀ।
ਕੀ ਨਾਮ ਜੀ ਤੁਹਾਡਾ?
ਅੱਜ ਹੋਇਆ ਇਸ ਤਰ੍ਹਾਂ ਵਾ ਵੀ ਇੱਥੇ ਬਾਬੇ ਪਿੱਟਨ ਸ਼ਾਹ ਲਾਗੇ ਚਾਰ ਪੰਜ ਜਣੇ ਨਸ਼ਾ ਵੇਚਦੇ ਆ ਤੇ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਲੰਘਦੇ ਆ। ਸ਼ਰਾਬ ਪੀਤੀ ਹੁੰਦੀ ਹੈ, ਨਸ਼ਾ ਖਾਧਾ ਹੁੰਦਾ। ਤੇ ਮੈਂ ਇੱਕ ਦਿਨ ਇਹਨਾਂ ਨੂੰ ਥੋੜ੍ਹਾ ਜਿਹਾ ਕਿਹਾ ਵੀ ਸਾਡੀ ਗਲੀ 'ਚੋਂ ਚਾਂਗਰਾ ਮਾਰ ਕੇ ਨਾ ਲੰਘੋ। ਇਸੇ ਕਰਕੇ ਇਹਨਾਂ ਨੇ ਰੰਜਿਸ਼ ਰੱਖੀ ਵੀ ਇਹਨੇ ਕਿਹਾ ਤੇ ਕਿਹਾ ਕਿਉਂ। ਤੇ ਅੱਜ ਆਏ ਆ ਪੰਜ ਛੇ ਮੁੰਡੇ, ਇੱਟੇ ਰੋੜੇ, ਆਹ ਵੇਖੋ ਮੇਰੇ ਇੱਥੇ ਮਾਰੀ, ਇੱਥੇ ਠੋਡੀ 'ਚ ਮਾਰੀ ਮੇਰੇ ਇੱਟ। ਸਾਡੇ ਘਰ ਆਣ ਕੇ ਪਏ ਆ, ਸਾਡਾ ਬੂਹਾ ਤੋੜ ਕੇ ਉੱਤੋਂ ਤੱਕ ਮੇਰੇ ਕੋਠੇ ਤੱਕ ਗਏ ਆ 10-15 ਜਣੇ। ਤੇ ਮੇਰਾ ਵੇਖੋ ਕਿੰਨਾ ਨੁਕਸਾਨ ਕਰ ਗਏ ਆ। ਤੇ ਜਦੋਂ ਅਸੀਂ ਇੱਧਰੋਂ ਦੀ ਲੰਘਣਾ ਹੁੰਦਾ, ਮੇਰੀ ਬੇਟੀ ਨੇ, ਮੇਰੀ ਵਾਈਫ ਨੇ, ਤੇ ਇਹ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਹੈ। ਇਹ ਪਿੱਛੇ ਸਕੂਟਰੀਆਂ ਲਾ ਲੈਂਦੇ ਆ, ਬੁਲਟ ਲਾ ਲੈਂਦੇ ਆ, ਤੇ ਇੱਧਰੋਂ ਲੰਘਣਾ ਬਹੁਤ ਮੁਸ਼ਕਿਲ ਆ। ਤੇ ਮੇਰੀ ਬੇਟੀ ਨੂੰ ਵੀ ਛੇੜਦੇ ਆ, ਜੋ ਵੀ ਕਰਦੇ ਆ। ਵੇਖੋ ਬਹੁਤ ਬੁਰਾ ਹਾਲ ਇੱਧਰੋਂ ਦਾ।
ਕਿੰਨੇ ਜਾਣੇ ਸੀ ਟੋਟਲ ਤੇ ਬਾਈ ਨੇਮ ਕਿਹੜੇ ਨਾਮ?
ਬਾਈ ਨੇਮ ਇੱਕ ਹੈਗਾ ਲੰਬੂ, ਇੱਕ ਸਾਹਿਲ ਆ ਲੰਡੇ ਦਾ ਮੁੰਡਾ, ਤੇ ਹੋਰ ਤਿੰਨ ਅਣਪਛਾਤੇ ਆ, ਉਹਨਾਂ ਦਾ ਮੈਨੂੰ ਨਾਮ ਨਹੀਂ ਪਤਾ। ਹੈਗੇ ਆ ਸਾਡੇ ਇੱਥੋਂ ਪਿੰਡ ਦੇ ਹੀ ਆ, ਬਾਬੇ ਪਿੱਟਨ ਸ਼ਾਹ ਲਾਗੇ।
ਗਲੀ ਦੇ ਵਿੱਚ ਹੋਰ ਕੋਈ ਨਹੀਂ ਬੋਲਦਾ ਵੀ ਤੁਸੀਂ ਨਸ਼ਾ ਵੇਚਦੇ ਜਾਂ ਕਿ ਤੁਸੀਂ ਪਹਿਲ ਕੀਤੀ ਹੈ ਜੀ?
ਮੈਂ ਹੀ ਪਹਿਲ ਕੀਤੀ ਤੇ ਮੈਂ ਹੀ ਫਸ ਗਿਆ ਅੱਜ। ਵੇਖੋ, ਵੇਖੋ ਮੇਰਾ ਸਾਰਾ ਨੁਕਸਾਨ ਕਰ ਗਏ ਕਿੰਨਾ।
ਕੀ ਕੀ ਨੁਕਸਾਨ?
ਮੇਰਾ ਅੱਜ 1.5-2 ਲੱਖ ਰੁਪਏ ਦਾ ਨੁਕਸਾਨ ਕਰ ਗਏ ਆ।
ਕੀ ਕੀ ਕੀਤਾ, ਕੀ ਤੋੜ ਭੰਨ ਕੀਤੀ?
ਤਿੰਨ ਐਲਸੀਡੀਆਂ, ਮੇਰਾ ਬੁਲਟ ਤੋੜ ਗਏ, ਮੇਰੀ ਐਕਟਿਵਾ, ਮੇਰਾ ਦੂਸਰਾ ਮੋਟਰਸਾਈਕਲ, ਹੋਰ ਮੇਰਾ ਕੰਪਿਊਟਰ ਤੋੜ ਗਏ ਸਾਰਾ ਘਰ ਆਣ ਕੇ।
ਕਿਹਦੇ ਕਿਹਦੇ ਸੱਟਾਂ ਲੱਗੀਆਂ ਤੁਹਾਡੇ?
ਮੇਰੇ ਵੀ ਲੱਗੀਆਂ, ਮੇਰੇ ਬੇਟੇ ਦੇ ਵੀ ਅਰਕ ਤੇ ਲੱਗੀ ਹੈ, ਮੇਰੇ ਬੇਟੇ ਦੇ ਵਾਲ ਫੜੇ ਇਹਨਾਂ ਨੇ, ਕੇਸ ਫੜੇ ਆ।
ਲੇਕਿਨ ਸਰਕਾਰ ਤਾਂ ਕਹਿੰਦੀ ਵੀ ਨਸ਼ਾ ਖਤਮ ਹੋ ਗਿਆ, ਕੀ ਕਹਿਣਾ ਚਾਹੁੰਦੇ?
ਨਹੀਂ ਜੀ, ਕੋਈ ਨਸ਼ਾ ਖਤਮ ਨਹੀਂ ਹੋਇਆ, ਇਹ ਸਗੋਂ ਵੱਧ ਗਿਆ ਵਾ ਇੱਥੇ।
ਮਾਹਲਾਂ 'ਚ?
ਮਾਹਲਾਂ 'ਚ ਬਹੁਤ ਜ਼ਿਆਦਾ ਬੇੜਾ ਗਰਕ ਗਿਆ ਵਾ।
ਪਿਛਲੀ ਵਾਰੀ ਨੇ ਵੀ ਉੱਥੇ ਪੁਲਿਸ ਅਫਸਰਾਂ ਵੱਲੋਂ ਰੇਡ ਕੀਤੀ ਜਾਂਦੀ ਆ, ਨਸ਼ਾ ਤਸਕਰ ਫੜੇ ਵੀ ਗਏ ਆ, ਹਾਲੇ ਵੀ ਨਸ਼ਾ ਵਿਕਦਾ?
ਹਾਂਜੀ, ਬਹੁਤ ਜ਼ਿਆਦਾ ਨਸ਼ਾ। ਇੱਥੋਂ ਤੇ ਲੰਘਣਾ ਬਹੁਤ ਮੁਸ਼ਕਲ ਆ, ਬਾਬੇ ਪਿੱਟਨ ਸ਼ਾਹ ਲਾਗੋਂ ਤੇ ਲੰਘਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ ਵਾ। ਇੱਥੋਂ ਕੋਈ ਨਾ ਕੋਈ ਜਦੋਂ ਲੰਘੀ ਐ ਵੇਂਹਦੇ, ਡੇਲੇ ਪਾੜ ਪਾੜ ਕੇ ਲੰਘਣ ਦੇ ਆ, ਕਿਉਂਕਿ ਇਹ ਰੰਜਿਸ਼ ਰੱਖਦੇ ਆ।
ਕੀ ਮੰਗ ਕੀ ਕਰਦੇ ਆ?
ਮੰਗ ਇਹੋ ਕਰਦੇ, ਮੇਰਾ ਜੋ ਨੁਕਸਾਨ ਹੋਇਆ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ।
Cctv ਆਈ ਸਾਹਮਣੇ ਕੀ ਆਇਆ?
Cctv ਵਿੱਚ ਵੇਖੋ ਸਾਰਾ, ਹਾਂਜੀ ਹੈਗੀ ਹੈ Cctv।
ਕੀ ਆਇਆ ਉਹਦੇ ਵਿੱਚ?
ਉਹਦੇ ਵਿੱਚ ਵੇਖੋ ਮੇਰਾ ਬੂਹਾ ਤੋੜਨ ਦੇ, ਇੱਟਾਂ ਮਾਰਨ ਦੇ ਆ, ਮੇਰੇ ਕੈਮਰੇ ਵੀ ਤੋੜ ਗਏ, ਸਾਰੇ ਕੈਮਰੇ ਵੀ ਤੋੜ ਗਏ, ਪਰ DVR ਦੇ ਵਿੱਚ ਰਿਕਾਰਡਿੰਗ ਹੋ ਗਈ ਆ।
ਠੀਕ। ਪੁਲਿਸ ਆਈ ਮੌਕੇ ਤੇ?
ਪੁਲਿਸ ਆਈ ਮੌਕੇ ਤੇ, ਹੁਣ ਵੇਖੋ ਕੀ ਕਰਦੇ ਆ।
ਮੇਰਾ ਨਾਮ ਸਿਮਰਨ ਕੌਰ ਹੈ।
ਸਿਮਰਨ ਜੀ, ਕੀ ਗੱਲ ਹੋਈ, ਕਾਹਦੇ ਕੋਲ ਝਗੜਾ?
ਇਹ ਝਗੜਾ ਸਮੈਕ ਤੋਂ ਚੱਲਦਾ ਆਉਣ ਡਿਆ ਜੋ ਸਮੈਕ ਨੂੰ ਰੋਕਦੇ ਪਏ ਹਾਂ ਤੇ ਬੂਹੇ ਗਾੜੀ ਸਾਡੇ ਧਮਕੀਆਂ ਦਿੰਦੇ ਆ ਸਾਨੂੰ, ਆਣ ਕੇ ਬੱਚਿਆਂ ਨੂੰ ਮਾਰਨ ਦੀ ਧਮਕੀਆਂ ਦਿੰਦੇ ਆ, ਮੇਰੇ ਘਰ ਵਾਲੇ ਨੂੰ ਮਾਰਨ ਦੀ ਧਮਕੀਆਂ ਦਿੰਦੇ ਵਾ।
ਇੱਥੇ ਸਾਡੇ ਬੂਹੇ ਅੱਗੇ ਆਣ ਕੇ
ਹੂੰ ਹੂੰ
ਜੇ ਅਸੀਂ ਰੋਕਦੇ ਆ ਉਹਨਾਂ ਨੂੰ ਤੇ ਲੰਘਣਾ ਆਉਣਾ ਜਾਣਾ ਬੰਦ ਹੋਇਆ ਸਾਡਾ।
ਹੂੰ
ਅਸੀਂ ਧੀਆਂ ਭੈਣਾਂ ਨੇ ਕਿੱਥੇ ਜਾਣਾ ਵਾ?
ਹੂੰ
ਸਾਡਾ ਜਾਣ ਨੂੰ ਕਿਤੇ ਜੀਅ ਕਰਦਾ ਹੀ ਆ। ਜੇ ਅਸੀਂ ਜਾਵਾਂਗੇ ਕਿਤੇ ਤੇ ਫੇਰ ਹੀ ਆ ਨਾ, ਕਿਤੇ ਕੁੜੀ ਨਾਲ ਵੀ ਜਾਣਾ ਪੈਂਦਾ, ਕਿਤੇ ਮੁੰਡੇ ਨਾਲ ਵੀ ਜਾਣਾ ਪੈਂਦਾ ਵਾ ਮੈਨੂੰ।
ਹੂੰ।
ਮੇਰਾ ਤੇ ਜੀਣਾ ਹਰਾਮ ਹੋ ਗਿਆ ਵਾ ਇੱਥੇ।
ਛੇੜਛਾੜ ਕਰਦੇ ਆ?
ਹਾਂਜੀ, ਛੇੜਛਾੜ ਕਰਦੇ, ਮਗਰੇ ਲੱਗ ਜਾਂਦਾ ਵਾ ਸਾਡੇ।
ਕੌਣ, ਕੀ ਨਾਮ ਉਹਦਾ?
ਉਹਦਾ ਨਾਂ ਲੰਬੂ ਆ।
ਹੋਰ?
ਮੈਂ ਤਾਂ ਕਿਤੇ ਜਾ ਵੀ ਨਹੀਂ ਸਕਦੀ ਤੇ ਆ ਵੀ ਨਹੀਂ ਸਕਦੀ, ਮੈਂ ਘਰੇ ਬੈਠੀ ਰਹਿੰਦੀ ਆ।
ਕਦੀ ਤੁਸੀਂ ਆਪਣੇ ਘਰਦਿਆਂ ਨੂੰ ਦੱਸਿਆ ਵੀ ਇੱਦਾਂ ਗੱਲਬਾਤ ਹੋਈ ਹੈ?
ਉਹ ਇਹਨਾਂ ਨੂੰ ਸਭ ਪਤਾ ਵਾ।
ਹੂੰ
ਤੇ ਫਿਰ ਕੀ ਕਰਦੇ ਫਿਰ, ਇਹਨਾਂ ਨੇ ਕਦੀ ਲੜਾਈ ਨਹੀਂ ਕਦੀ ਕਿਸੇ ਦੇ ਨਾਲ ਲਈ, ਕਿਉਂਕਿ ਇਹ ਕਹਿੰਦੇ ਵੀ ਲੜਾਈ ਲੈਣ ਦੇ ਨਾਲ ਸਾਡੀ ਬੇਇੱਜ਼ਤੀ ਹੋਊਗੀ, ਵੀ ਜਦੋਂ ਕੋਈ ਕਹਿ ਨਹੀਂ ਦਿਆ ਫਿਰ ਅਸੀਂ ਇਕੱਲੇ ਕਿਸ ਤਰ੍ਹਾਂ ਕਹਿ ਸਕਦੇ ਹਾਂ।
ਹੂੰ ਹੂੰ। ਤੇ ਅੱਜ ਕੀ ਗੱਲ ਹੋ ਗਈ ਫਿਰ?
ਅੱਜ ਇਸ ਤਰ੍ਹਾਂ ਹੋਈ ਆ ਵੀ ਅਸੀਂ ਗਈਆਂ ਵਾਂ ਤੇ ਮਗਰੇ ਸਾਡੇ ਆ ਗਿਆ ਵਾ ਉੱਥੇ।
ਹੂੰ ਹੂੰ।
ਮਾਵਾਂ ਦੀ ਹੈਗੀ।
ਮਾਵਾਂ ਧੀਆਂ ਅਸੀਂ ਗਈਆਂ, ਮਗਰੇ ਆ ਗਿਆ ਸਾਡੇ, ਲੱਗ ਗਿਆ ਮਗਰੇ, ਤੇ ਇਹਨਾਂ ਨੇ ਵੇਖ ਲਿਆ, ਇਹਨਾਂ ਨੇ ਫਿਰ ਉਹਨੂੰ ਕਿਸੇ ਨੇ ਰੋਕਿਆ ਵਾ ਤੇ ਫਿਰ ਇਸ ਗੱਲੋਂ ਲੜਾਈ ਵੱਧ ਗਈ ਆ।
ਕਿੰਨੇ ਜਾਣੇ ਆਏ ਅੱਜ ਟੋਟਲ?
ਮ
ਕਿੰਨੇ ਜਾਣੇ ਟੋਟਲ ਜਾਣੇ ਅੱਜ ਆਏ ਘਰ ਦੇ ਵਿੱਚ?
ਤੇ ਕਿੰਨੇ ਜਾਣੇ ਆਏ ਆ, 20-25 ਜਾਣੇ ਤੇ ਹੈਗੇ ਹੀ ਸੀਗੇ।
ਹੂੰ।
ਤੇ ਉਹਨਾਂ ਨੇ ਇੱਟੇ ਰੋੜੇ ਚਲਾਉਣੇ ਸ਼ੁਰੂ ਕਰਤੇ ਤੇ ਸਾਡੀਆਂ ਚੀਜ਼ਾਂ ਸਾਰੀਆਂ ਤੋੜ ਗਏ ਸਾਡੀਆਂ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ LCDਆਂ ਤੋੜ ਗਈਆਂ ਤਿੰਨ ਚਾਰ, ਕੰਪਿਊਟਰ ਤੋੜ ਗਏ ਆ, ਮੋਟਰਸਾਈਕਲ ਤੋੜ ਗਏ ਆ ਤਿੰਨ ਚਾਰ, ਐਕਟੀਵਾ ਵਾ।
ਹੂੰ ਹੂੰ
ਤੇ ਸਾਨੂੰ ਸਰਕਾਰ ਕੋਲ ਇਹੋ ਮੰਗ ਵਾ ਵੀ ਸਾਡੀਆਂ ਚੀਜ਼ਾਂ ਦੀ ਭਰਪਾਈ ਕੀਤੀ ਜਾਵੇ ਤੇ ਉਹਨੂੰ ਸਖਤ ਸਖਤ ਸਜ਼ਾ ਮਿਲੇ।
ਹੂੰ। ਸਭ ਤੋਂ CCTV video ਸਾਹਮਣੇ ਆਈ ਹੈ?
ਹਾਂਜੀ, CCTV 'ਤੇ ਵੀ ਸਭ ਕੁਛ ਆਇਆ ਵਾ, ਤੁਸੀਂ ਵੇਖ ਸਕਦੇ ਜੋ।
ਵੀਡੀਓ। ਹੂੰ ਹੂੰ। ਪੁਲਿਸ ਆਈ ਮੌਕੇ 'ਤੇ?
ਹਾਂਜੀ।
ਬੱਚਿਆਂ ਨੂੰ ਕਿੰਨਾ ਖਤਰਾ, ਕਿੱਥੇ ਜਾਂਦੇ ਆ?
ਬੱਚੇ ਇੱਕ ਤਾਂ ਕਾਲਜ ਜਾਂਦਾ ਵਾ ਤੇ ਇੱਕ ਸਕੂਲ ਜਾਂਦੀ ਆ ਪੁਤਲੀ ਘਰ।
ਇੱਕ
ਹੂੰ।
ਤੇ ਸਾਨੂੰ ਹੁਣ ਖਤਰਾ ਵਾ ਤੇ ਸਾਨੂੰ ਸਰਕਾਰ ਤੋਂ ਮੰਗ ਆ ਵੀ ਇਹੋ ਵੀ ਸਾਡੀ ਹੈਲਪ ਕੀਤੀ ਜਾਵੇ।
ਜੇ ਕੱਲ੍ਹ ਨੂੰ ਤੁਹਾਡੇ ਪਰਿਵਾਰ ਨੂੰ ਕੁਛ ਹੁੰਦਾ, ਕੌਣ ਜ਼ਿੰਮੇਵਾਰ ਹੈ, ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈਗਾ ਵਾ
ਮਨਦੀਪ
ਹੂੰ।
ਸਾਹਿਲ, ਜਿਹੜਾ ਵਾ ਸਾਡੇ ਜ਼ਿੰਮੇਵਾਰ ਆ ਸਾਡੇ।
ਜੇ ਪਰਿਵਾਰ ਨੂੰ ਕੁਛ ਹੁੰਦਾ ਤਾਂ?
ਹਾਂਜੀ, ਉਹ ਪਰਿਵਾਰ ਦੇ ਦੁਸ਼ਮਣ ਆ ਉਹ ਜਿਹੜੇ ਬਣ ਗਏ ਸਾਡੇ, ਉਹਨਾਂ ਤੋਂ ਸਾਨੂੰ ਖਤਰਾ ਵਾ।
ਹੂੰ। ਧਮਕੀਆਂ ਵੀ ਦਿੱਤੀਆਂ ਤੁਹਾਨੂੰ?
ਸਾਨੂੰ ਧਮਕੀਆਂ ਦੇ ਕੇ ਜਾਂਦੇ ਆ।
ਕੌਣ ਕੌਣ?
ਇਹੋ ਹੀ ਲੰਬੂ ਤੇ ਨਾਲ ਸਾਹਿਲ ਮੁੰਡਾ, ਹੋਰ ਵੀ ਕਿੰਨੇ ਜਾਣੇ ਮੁੰਡੇ ਵਾ, ਅਣਪਛਾਤੇ ਮੁੰਡੇ, ਸਾਨੂੰ ਪਤਾ ਨਹੀਂ ਆ ਕੌਣ ਕੌਣ ਨਾਲ ਆਉਂਦੇ ਇਹਨਾਂ ਦੇ।
ਹਾਂ। ਪੁਲਿਸ ਆਈ ਮੌਕੇ 'ਤੇ? ਹੂੰ। ਵਾਹ, ਇੱਟੇ ਰੋੜੇ ਚੱਲੇ?
ਤੇ ਹਾਂਜੀ, ਵਾਧੂ ਚੱਲੇ ਜੋ, ਉਹ ਵੇਖੋ ਕਿੰਨਾ ਬਾਹਰ ਬੁਰਾ ਹਾਲ ਹੋਇਆ ਪਿਆ ਵਾ।
ਠੀਕ। ਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਜਵੰਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਮਾਲਾਂ ਦੇ।
ਕੀ ਮਸਲਾ ਜਿਹੜਾ ਜੀ ਝਗੜਾ ਤੁਹਾਡਾ?
ਇਹ ਇੱਥੇ ਸਾਡੇ ਬੂਹੇ ਅੱਗੇ ਆਣ ਕੇ ਗਾਲਾਂ ਕੱਢਣ ਡਿਆ ਸੀ।
ਕੌਣ ਸੀ?
ਚਾਂਗਰਾ ਮਾਰਦੇ, ਗਾਲਾਂ ਕੱਢਦੇ ਆ।
ਹੂੰ
ਹੈਂ, ਤੇ ਇਹ ਧਮਕੀਆਂ ਦੇਣ ਡਿਆ ਤੇ ਇੱਥੇ
ਧਮਕੀਆਂ ਦੇ ਕੇ ਜਾਂਦੇ ਆ ਸਾਡੇ ਬੱਚਿਆਂ ਨੂੰ।
ਹੂੰ।
ਖਲੋਤਾ ਤੇ ਗਾਲਾਂ ਕੱਢੀ ਜਾਵੇ। ਇਹਨੇ ਗਾਂਹ ਹੋ ਕੇ ਇਹਨੂੰ ਵੇਖਿਆ ਵੀ ਤੂੰ ਸਾਨੂੰ ਗਾਲਾਂ ਕਿਉਂ ਕੱਢਣ ਡਿਆ, ਤੇ ਇਹਨੂੰ ਇੱਟਾਂ ਰੋੜੇ ਮਾਰਨ ਲੱਗ ਪਿਆ।
ਅੱਛਾ ਜੀ।
ਹੈਂ, ਇੱਟਾਂ ਰੋੜੇ ਤੇ ਮਾਰੀਆਂ, ਇਹਦੇ ਕੱਪੜੇ ਵੇਖੋ ਪਾੜੇ ਆ, ਬਨੈਣਾਂ ਬਨੂਣਾ ਵੀ ਪਾੜੀਆਂ। ਇਹਦੇ ਵਿਚਾਰੇ ਨੇ ਅਜੇ ਪਜਾਮਾ ਆਪਣੇ ਆਹ ਕੱਪੜੇ ਦਿਆ ਸੀ ਤੇ ਆਪਣੇ ਆਂਦਾ ਮੈਂ ਪਜਾਮਾ ਕਮੀਜ਼ ਪਾਉਣ ਹੀ ਲੱਗਾ ਤੇ ਉਹਨਾਂ ਫੜ ਲਿਆ।
ਮੈਂ ਤਾਂ ਮੋਟਰਸਾਈਕਲ
ਹੈਂ, ਮੁੜ ਕੇ ਇਹ ਉੱਥੋਂ ਇੱਟਾਂ ਰੋੜੇ ਜੋ ਚਲਾਉਣ ਲੱਗ ਪਏ। 50 ਜਣੇ ਉਹਦੇ ਲੈ ਆਏ, 50 ਜਣੇ ਸਾਡੇ ਆਣ ਕੇ ਬੂਹਾ ਭੰਨਿਆ ਇਹਨਾਂ। ਬੂਹਾ ਭੰਨ ਕੇ ਇੱਟਾਂ ਰੋੜੇ ਪਤਾ ਨਹੀਂ ਕਿਸ ਤਰ੍ਹਾਂ ਅੰਦਰ ਆਣ ਵੜੇ, ਸਾਰੀਆਂ ਚੀਜ਼ਾਂ, ਤਿੰਨ LCDਆਂ ਤੋੜ ਗਏ ਆ, ਤਿੰਨ LCDਆਂ ਤੋੜ ਗਏ ਆ, ਬੁਲਟ ਤੋੜ ਗਏ ਆ, ਐਕਟਿਵਾ, ਮੋਟਰਸਾਈਕਲ, ਕੰਪਿਊਟਰ, ਕੋਈ ਚੀਜ਼ ਨਹੀਂ ਸਾਡੀ ਛੱਡ ਕੇ ਗਿਆ। ਅਸੀਂ ਤਾਂ ਪਤਾ ਨਹੀਂ ਬੱਚੇ ਕਿੱਦਾਂ ਬਚਾਏ ਆ।
ਅਜੇ ਵੀ ਤੁਹਾਨੂੰ ਖਤਰਾ ਜੀ?
ਸਾਨੂੰ ਬਹੁਤ ਜ਼ਿਆਦਾ ਖਤਰਾ ਜੇ, ਹੁਣ ਸਾਨੂੰ ਖਤਰਾ ਜੇ।
ਹਲੇ ਵੀ ਖਤਰਾ।
ਕੀ ਕਾਰਨ ਕੀ, ਕਿਉਂ ਝਗੜਾ ਹੋਇਆ ਤੁਹਾਡਾ?
ਹੈਂ, ਝਗੜਾ ਇੱਥੇ ਸਮੈਕਾ ਵੇਚ ਕੇ ਤੇ ਚਾਂਗਰਾ ਮਾਰ ਕੇ ਲੰਘਦੇ ਆ।
ਹੂੰ
ਹੈਂ, ਸਾਰੀ ਦਿਹਾੜੀ ਇੱਥੇ ਐ ਗਾਹ ਮਚਾ ਛੱਡਦੇ ਆ,
ਅਸੀਂ ਢਾਉਂਦੇ ਆ ਤੇ।
ਹੂੰ ਨਸ਼ਾ ਰੋਕਣ ਨੂੰ ਲੈ ਕੇ ਤੁਹਾਨੂੰ ਹਮਲਾ ਕੀਤਾ ਗਿਆ?
ਸਾਡੇ ਬੂਹੇ ਅੱਗੋਂ ਦੀ ਐ ਲੰਘਦੇ। ਹੈਂ, ਹਾਂ, ਬਹੁਤ ਹਮਲਾ ਕੀਤਾ ਉਹਨਾਂ ਨੇ, ਜ਼ਿਆਦਾ ਹੀ ਕੀਤਾ ਵਾ, ਥੋੜ੍ਹਾ ਬਹੁਤਾ ਨਹੀਂ।
ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਮੰਗ ਕਰਦੇ ਸਰਕਾਰ?
ਅਸੀਂ ਆਨੇ ਆ ਵੀ ਸਾਨੂੰ ਇਨਸਾਫ ਚਾਹੀਦਾ।
ਹੂੰ।
ਸਰਕਾਰ ਨੂੰ ਅਸੀਂ ਇਹ ਕਹਿੰਦੇ ਆ, ਸਾਡੀ ਜਾਨ ਨੂੰ ਹੁਣ ਖਤਰਾ, ਸਾਡੇ ਬੱਚਿਆਂ ਨੂੰ ਵੀ ਖਤਰਾ ਇਹਨਾਂ ਤੋਂ।
ਜੇ ਤੁਹਾਡੇ ਪਰਿਵਾਰ ਨੂੰ ਕੋਈ ਜਾਨੀ ਨੁਕਸਾਨ ਹੋਇਆ, ਕੌਣ ਜ਼ਿੰਮੇਵਾਰ ਹੈ?
ਹੈਂ, ਜੇ ਕੋਈ ਜਾਨੀ ਨੁਕਸਾਨ ਹੋਇਆ ਤੇ ਸਾਰੇ ਸਰਕਾਰ ਹੀ ਫਿਰ ਜ਼ਿੰਮੇਵਾਰ ਹੋਊਗੀ, ਜੇ ਸਾਡਾ ਨਾ ਕੁਛ ਕਰੂਗੀ ਤੇ।
ਠੀਕ।
ਹਾਂ।